ਤੂੰ ਵੀ ਜਲੰਧਰ ਵਾਲਿਆਂ ਵਾਂਗੂ ਹੱਲਾ ਮਾਰ।
ਤਕਰੀਬਨ ਸਾਰੇ ਹੀ ਸਾਡੇ ਨਗਰਾਂ ਦੇ ਅਸੀਂ 40-50 ਬੰਦੇ, ਸਾਡੇ 50-60 ਬੰਦੇ ਘਰ ਤੋਂ ਇਕੱਠੇ ਹੋਏ ਨੇ ਤਕਰੀਬਨ ਸਾਰੇ ਲੰਬੜਦਾਰ ਨੂੰ ਆਉਣ ਜਿੱਦਾਂ ਸਾਡੇ ਅਜਾਇਬ ਤੋਂ ਇਹ ਸਾਡੇ ਸ਼ਾਹਕੋਟ ਤੋਂ ਸਾਰੇ ਪਿੰਡਾਂ ਦੇ ਅਸੀਂ ਇੱਥੇ ਬਾਕੀ ਵੀ ਸਾਡੇ ਲੰਬੜਦਾਰ ਵੀ ਇੱਥੇ ਸਾਰੇ ਬੰਦੇ ਆ ਜਾਂਦੇ ਆ।
ਸਾਨੂੰ ਫਿਰ ਇਲੈਕਸ਼ਨ ਕਰਕੇ ਚਾਰਜ ਦਿੰਦੇ ਆ।
ਠੀਕ ਹੈ, ਮੋਸਟ welcome ਜੀ।
ਅੱਜ ਆਪਣੀ ਕੁਦਰਤੀ ਮੀਟਿੰਗ ਵੀ ਸੀਗੀ ਤੇ ਸਰ ਹੁਣੀ ਵੀ ਅੱਜ ਹੀ ਆ ਕੇ ਆਏ ਤਾਂ ਅਸੀਂ ਕਿਹਾ ਵੀ ਆ ਜਾਓ, ਅੱਜ ਦਰਸ਼ਨ ਕਰਾ ਦਿੰਦੇ। ਚਲੋ ਇਹਨਾਂ ਕੋਲ ਵੀ ਬੜਾ ਇਹਨਾਂ ਨੂੰ ਵੀ
ਨਾਲ ਹੀ ਸਾਰਾ ਸਿਸਟਮ ਚੱਲਦਾ।
ਬੋਲੇ ਸੋ ਨਿਹਾਲ।
ਅੱਛਾ।
ਨੰਬਰਦਾਰ ਯੂਨੀਅਨ ਨਕੋਦਰ ਦੀ ਇੱਕ ਵਿਸ਼ੇਸ਼ ਮੀਟਿੰਗ, ਜਿਹੜੀ ਸਾਡੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਹੇਰ ਦੀ ਪ੍ਰਧਾਨਗੀ ਹੇਠ ਰੱਖੀ ਗਈ ਸੀ, ਉਸ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਜੋ ਜਲੰਧਰ ਤੋਂ ਬਦਲ ਕੇ ਸਾਡੇ ਨਕੋਦਰ ਤਹਿਸੀਲਦਾਰ ਦਾ ਇਹਨਾਂ ਨੇ ਚਾਰਜ ਲਿਆ। ਅਸੀਂ ਇਹਨਾਂ ਦਾ ਯੂਨੀਅਨ ਵੱਲੋਂ ਨਕੋਦਰ ਪਹੁੰਚਣ ਤੇ ਇੱਥੇ ਸਾਡੇ ਤਹਿਸੀਲ ਦੇ ਵਿੱਚ
ਅਤੇ ਵੱਖ ਵੱਖ ਪਿੰਡਾਂ ਤੋਂ ਆਏ ਲੰਬੜਦਾਰ ਸਾਹਿਬਾਨ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੇ ਨਵੇਂ ਆਏ ਤਹਿਸੀਲਦਾਰ ਸਾਹਿਬ ਦਾ ਵੀ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਮਾਨਯੋਗ ਤਹਿਸੀਲਦਾਰ ਸਾਹਿਬ ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਰਜਿਸਟਰਾਰ ਅਮਰੀਕ ਸਿੰਘ ਜੀ ਅਤੇ ਹੋਰ ਸਟਾਫ ਦੇ ਮੈਂਬਰ ਤੇ ਵੱਖ-ਵੱਖ ਪਿੰਡਾਂ ਤੋਂ, ਨਗਰਾਂ ਤੋਂ।
ਜਿਹੜੀ ਕਿ ਤੁਸੀਂ ਕਹਿੰਦੇ ਮੰਨ ਕੇ ਮੀਟਿੰਗ ਆ ਲੰਬੜਦਾਰਾਂ ਦੀ, ਸੁਭਾਗ ਪ੍ਰਾਪਤ ਹੋਇਆ। ਇੱਥੋਂ ਤੱਕ ਕਿ ਮੈਂ ਵੀ ਅੱਜ ਹੀ ਜੁਆਇਨ ਕੀਤਾ ਤੁਹਾਡੇ ਕੋਲ। ਮੈਂ ਵੀ ਤਕਰੀਬਨ ਅੱਧੇ ਪੰਜਾਬ ਦੇ ਵਿੱਚ ਅਸੀਂ ਝਗੜਾ ਵੀ ਜਿਹਦਾ ਕੋਈ ਹੱਲ ਨਹੀਂ। ਸਾਡਾ ਪਿੰਡਾਂ ਦਾ ਮੈਕਸੀਮਮ ਤਜਰਬਾ ਤੇ ਸਾਡੀ ਕੜੀਆਂ ਦਾ ਤਾਂ ਹੀ ਫਾਇਦਾ ਕਿ ਅਸੀਂ ਮੈਕਸੀਮਮ ਲੋਕਾਂ ਦੀ ਲਿਟੀਗੇਸ਼ਨ ਘਟਾਉਣ 'ਚ ਕਾਮਯਾਬ ਹਾਂ।
ਮਾੜਾ ਜਿਹਾ ਕੈਮਰਾ ਤਾਂਹ ਚੱਕ ਦੇਈਂ, ਅੱਖ ਨਹੀਂ ਖੁੱਲ੍ਹਦੀ ਬਾਹਰ।
ਹਾਂਜੀ ਸਰ, ਅੱਜ ਨਕੋਦਰ ਦੇ ਵਿੱਚ ਤੁਹਾਡੀ ਜਿਹੜੀ ਹੈਗੀ ਮੀਟਿੰਗ ਹੋਈ, ਕੀ ਕਹਿਣਾ ਚਾਹੋਗੇ?
ਅੱਜ ਦੀ ਜਿਹੜੀ ਸਾਡੀ ਮੀਟਿੰਗ ਆ, ਸਰਦਾਰ ਸੁਰਜੀਤ ਸਿੰਘ ਜੀ ਹੇਅਰ ਦੀ ਪ੍ਰਧਾਨਗੀ ਹੇਠ ਦੇ ਵਿੱਚ ਨਕੋਦਰ ਦੇ ਨੰਬਰਦਾਰਾਂ ਦੀ ਇੱਕ ਬਹੁਤ ਵੱਡੀ ਭਰਵੀਂ ਮੀਟਿੰਗ ਹੋਈ, ਜਿਹਦੇ ਵਿੱਚ ਮੈਂ ਹਰਕਮਲ ਸਿੰਘ, ਪ੍ਰਧਾਨ ਜ਼ਿਲ੍ਹਾ ਜਲੰਧਰ ਵੀ ਸ਼ਾਮਲ ਹੋਇਆ ਅਤੇ ਇੱਥੇ ਵੱਖ-ਵੱਖ ਲੰਬੜਦਾਰਾਂ ਨੇ ਜਿਹੜੇ ਆਪਣੇ ਵਿਚਾਰ ਪੇਸ਼ ਕੀਤੇ ਆ, ਉਹਦੇ ਵਿੱਚ ਜਿਹੜੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਸਾਨੂੰ ਹੁਣ ਤੱਕ ਲਾਰਿਆਂ 'ਚ ਰੱਖਿਆ, ਝੂਠੇ ਲਾਰੇ ਲਾਏ, ਉਹਦੇ ਖਿਲਾਫ ਅੱਜ ਵੀ ਸਾਡੇ ਲੰਬੜਦਾਰ ਜਿਹੜੇ ਆ, ਉਹਨਾਂ ਦੇ ਵਿੱਚ ਭਾਰੀ ਗੁੱਸਾ, ਭਾਰੀ ਰੋਸ ਆ ਔਰ ਸਾਰੇ ਇਹ ਚਾਹੁੰਦੇ ਆ ਕਿ ਇਹ ਸਰਕਾਰ ਦੀ ਜਿਹੜੀ ਹਮਾਇਤ ਆ, ਉਹ ਨਾ ਕੀਤੀ ਜਾਵੇ ਅਤੇ ਜੋ ਵੀ ਜਿਹੜੀ ਸਾਡੀ ਯੂਨੀਅਨ ਆ, ਉਹ ਆਜ਼ਾਦ ਆ। ਆਜ਼ਾਦ ਰਹਿ ਕੇ ਅਸੀਂ ਜਿਹੜੇ ਚੰਗੇ ਉਮੀਦਵਾਰ ਹੋਣਗੇ ਜਾਂ ਜਿਹੜੇ ਲੰਬੜਦਾਰਾਂ ਪ੍ਰਤੀ ਚੰਗੀ ਸੋਚ ਰੱਖਣਗੇ, ਉਹਨਾਂ ਦੀ ਅਸੀਂ ਜਿਹੜੀ ਮਦਦ ਕਰਾਂਗੇ। ਬਾਕੀ ਸਾਡੀ ਜਿਹੜੀ ਹਾਈ ਕਮਾਂਡ ਆ, ਉਹ ਜੋ ਵੀ ਫੈਸਲਾ ਕਰਦੀ ਆ, ਉਹ ਸਰਕਾਰ ਦੇ ਨਾਲ ਰਾਬਤਾ ਰੱਖਣਾ ਚਾਹੁੰਦੀ ਆ ਜਾਂ ਨਹੀਂ ਰੱਖਣਾ ਚਾਹੁੰਦੀ, ਜਾਂ ਇਹਨਾਂ ਦੇ ਨਾਲ ਅਸੀਂ ਜਿਹੜੇ ਵਾਅਦੇ ਕੀਤੇ ਸੀ ਇਹਨਾਂ ਨੇ, ਉਹ ਪੂਰੇ ਕਰਨ ਦਾ ਸਾਨੂੰ ਭਰੋਸਾ ਦਿੰਦੀ ਆ ਜਾਂ ਨਹੀਂ ਦਿੰਦੀ, ਉਹ ਜੋ ਵੀ ਸਾਡੀ ਹਾਈ ਕਮਾਂਡ ਜਿਹੜੀ ਆ, ਉਹ ਫੈਸਲਾ ਕਰੂਗੀ। ਅਸੀਂ ਉਸ ਫੈਸਲੇ ਦੇ ਨਾਲ ਖੜ੍ਹੇ ਆ। ਇਸੇ ਗੱਲ ਤੇ ਹੀ ਅੱਜ ਅਸੀਂ ਜਿਹੜੀ ਇਹ ਮੀਟਿੰਗ ਆ, ਸਾਰੇ ਲੰਬੜਦਾਰਾਂ ਦਾ ਜਿਹੜੀ ਵਿਚਾਰ ਚਰਚਾ ਜਿਹੜੀ ਕੀਤੀ ਗਈ ਆ ਔਰ ਸਾਡੇ ਵਿੱਚ ਜਿਹੜੇ ਸਾਡੇ ਹੋਰ ਵੀ ਲੰਬੜਦਾਰਾਂ ਦੇ ਮਸਲੇ ਆ, ਉਹਦੇ ਤੇ ਵੀ ਵਿਚਾਰਾਂ ਕੀਤੀਆਂ ਗਈਆਂ। ਸੋ ਅੱਜ ਆਏ ਹੋਏ ਲੰਬੜਦਾਰਾਂ ਦਾ ਅਸੀਂ ਸਾਰੇ ਆਪਣੇ ਜ਼ਿਲ੍ਹੇ ਵੱਲੋਂ ਆਪਣੇ ਲੰਬੜਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਨਾਲ ਇਹ ਜਿਹੜੇ ਵਿਚਾਰ ਸਾਂਝੇ ਕੀਤੇ।